ਹਾਂਜੀ ਅ, ਚੀਮਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਸਿਮਰਨ ਮੈਮ ਤੇ ਹਮਲਾ ਹੋਇਆ, ਟਿੱਪਰ ਐਸੋਸੀਏਸ਼ਨ ਗੁੰਡਾਗਰਦੀ ਉਤਰ ਆਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਪਿਛਲੇ ਦਿਨੀ ਮੈਂ ਸਮਝਦਾ ਜਿਹੜਾ ਇਲਾਕੇ ਨੂੰ ਇਨਸਾਫ ਦਿਵਾਉਣ ਲਈ ਸਿਮਰਨ ਕੌਰ ਗਿੱਲ, ਜਿਹੜੀ ਸਾਡੀ ਧੀ ਆ, ਸਾਡੀ ਛੋਟੀ ਭੈਣ ਆ, ਜਿਹੜਾ ਉਹਨੇ ਬੀੜਾ ਚੱਕਿਆ ਇਲਾਕੇ ਦੇ ਮੋਹਤਬਰ ਸੱਜਣਾ ਨੇ ਰਲ ਕੇ, ਕਿਉਂਕਿ ਇਹ ਤੁਸੀਂ ਦੇਖੋ, ਇਹ ਆਪਾਂ ਦਰਿਆ ਦੇ ਲਾਗੇ ਲਾਗੇ ਜਿਹੜੇ ਪਿੰਡ ਨੇ, ਇਹ ਸਾਰੇ ਪਿੰਡਾਂ ਦੀਆਂ ਜੇ ਆਪਾਂ ਸੜਕਾਂ ਦੇਖੀਏ ਤੇ ਨਾ ਤਾਂ ਇੱਥੇ ਬੱਚੇ ਸੁਰੱਖਿਅਤ ਨੇ, ਨਾ ਇੱਥੇ ਬਜ਼ੁਰਗ ਸੁਰੱਖਿਅਤ ਨੇ। ਮੇਰਾ ਖਿਆਲ ਹੈ ਕਿਸੇ ਧੀ ਨੂੰ, ਕਿਸੇ ਬੇਟੀ ਨੂੰ ਦੀ ਡਿਲੀਵਰੀ ਹੋਣ ਵਾਲੀ ਹੋਏ ਤਾਂ ਮੈਨੂੰ ਇਹ ਡਰ ਹੈ ਕਿਤੇ ਇਹਨਾਂ ਸੜਕਾਂ ਖਾਤਰ ਮੇਰਾ ਖਿਆਲ ਹੈ ਕਈਆਂ ਦਾ ਨੁਕਸਾਨ ਹੋ ਗਿਆ ਹੋਣਾ। ਤੇ ਉਹਦੇ ਕਾਰਨ ਜੇ ਮੰਨ ਲਿਆ ਜਾਏ, ਇੱਕ ਪਾਸੇ ਇਹਨਾਂ ਨੂੰ ਹਦਾਇਤ ਆ ਵੀ ਸਵੇਰੇ ਦਸ ਵਜੇ ਤੱਕ ਆਪਾਂ ਕੋਈ ਟਿੱਕਰ ਟਿੱਪਰ ਨਹੀਂ ਚਲਾ ਸਕਦੇ, ਕਿਉਂਕਿ ਉਹ ਬੱਚੇ ਸਕੂਲ ਜਾਂਦੇ ਆ ਤੇ ਉਹਨਾਂ ਨੇ ਉਹਨਾਂ ਵਿੱਚ ਛੋਟੇ ਬੱਚੇ ਵੀ ਹੁੰਦੇ ਆ, ਕੋਈ ਸਾਈਕਲਾਂ ਤੇ ਸਾਡੀਆਂ ਧੀਆਂ ਹੁੰਦੀਆਂ ਜਿਨ੍ਹਾਂ ਦਾ ਨੁਕਸਾਨ ਹੋ ਸਕਦਾ। ਸੋ ਇਹਨਾਂ ਨੇ ਇਸ ਦੇ ਵਿਰੁੱਧ ਮੋਰਚਾ ਜਿਹੜਾ ਉਹ ਚੱਕਿਆ ਸੀਗਾ ਵੀ ਨਜਾਇਜ਼ ਜਿਹੜੀ ਮਾਈਨਿੰਗ ਆ ਉਹ ਬੰਦ ਕੀਤੀ ਜਾਵੇ, ਜਿਹੜਾ ਰੋਡ ਮੈਪ ਆ ਉਹਦੇ ਤਹਿਤ ਇਹ ਟਿੱਪਰ ਚਲਾਏ ਜਾਣ। ਪਰ ਉਹਨਾਂ ਜਿਹੜੇ ਟਿੱਪਰਾਂ ਦੇ ਮਾਲਕ ਆ, ਮੈਂ ਸਮਝਦਾ ਉਹ ਗੁੰਡਾ ਕਿਸਮ ਦੇ ਲੋਕ ਆ, ਉਹਨਾਂ ਨੇ ਉਲਟਾ ਇਹ ਜਿਹੜੀ ਸਾਡੀ ਬੇਟੀ ਆ, ਸਾਡੇ ਬੰਦਿਆਂ ਦੇ ਵੀ ਸੱਟਾਂ ਮਾਰੀਆਂ, ਸਾਡੀ ਬੇਟੀ ਦੇ ਵੀ ਮਾਰੀਆਂ, ਜਿਹੜੀ ਪੰਥ ਦੀ ਧੀ ਆ, ਜਿਹਦਾ ਬਾਪ ਜਿਹੜਾ ਉਹ ਉਹ ਸ਼ਹੀਦ ਇੱਕ ਹੋਇਆ। ਤੇ ਮੈਂ ਸਮਝਦਾ ਇਹ ਬਹੁਤ ਮਾੜੀ ਗੱਲ ਆ। ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਬਾਪੂ ਤਰਸੇਮ ਸਿੰਘ, ਉਹਨਾਂ ਨਾਲ ਮੈਂ ਗੱਲ ਕੀਤੀ ਸੀ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਡੈਡੀ ਜੀ ਨੇ, ਉਹਨਾਂ ਨੇ ਵੀ ਕਿਹਾ ਵੀ ਅਸੀਂ ਨਾਲ ਆ, ਉਹਨਾਂ ਨੇ ਮੈਨੂੰ ਭੇਜਿਆ ਸੀ ਇੱਥੇ। ਸੋ ਅਸੀਂ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਇਸ ਸੰਘਰਸ਼ ਕਮੇਟੀ ਦੇ ਨਾਲ ਆ। ਜਿਹੜਾ ਵੀ ਫੈਸਲਾ ਇਹ ਕਮੇਟੀ ਲਊਗੀ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਉੱਤੇ ਪਹਿਰਾ ਦਊ।
ਕੀ ਲੱਗਦਾ ਕਿ ਸਰਕਾਰਾਂ ਜਿਹੜੀ ਸੁੱਤੇ ਪਈਆਂ?
ਬਿਲਕੁਲ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ। ਸਰਕਾਰਾਂ ਜਿਹੜੀਆਂ ਉਹ ਉਹ ਨਾ ਗਵਰਨਮੈਂਟ ਦਾ ਕੰਮ ਹੈ ਮਿੰਟ ਮਿੰਟ ਬਾਅਦ ਪਬਲਿਕ ਦੀ ਗੌਰ ਕਰਨਾ, ਪਰ ਗਵਰਨਮੈਂਟ ਜਿਹੜੀ ਆ ਉਹਨੇ ਪਬਲਿਕ ਦੀ ਕੀ ਕਰਨੀ ਆ, ਉਹ ਆਪਣੀਆਂ ਜੇਬਾਂ ਆਪਣੇ ਚੇਤਿਆਂ ਨੂੰ ਪਾੜ ਰਹੀ ਆ। ਸੋ ਗਵਰਨਮੈਂਟ ਫੇਲ ਹੋ ਚੁੱਕੀ ਆ, ਪੰਜਾਬ ਗਵਰਨਮੈਂਟ। ਇੱਥੇ ਪੰਜਾਬ ਦਾ ਪਾਣੀ ਲੁੱਟਿਆ ਗਿਆ, ਚੰਡੀਗੜ੍ਹ ਪੰਜਾਬ ਤੋਂ ਦਾ ਅਧਿਕਾਰ ਜਿਹੜਾ ਦਿੱਲੀ ਦਾ ਹੋ ਗਿਆ। ਸੋ ਇੱਥੇ ਨੌਜਵਾਨੀ ਮਰ ਰਹੀ ਆ, ਜਗ੍ਹਾ ਜਗ੍ਹਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋ ਰਹੀਆਂ, ਇੱਥੇ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ। ਸੋ ਮੈਂ ਇਹਨਾਂ ਸਾਰੀਆਂ ਗੱਲਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਬਲਿਕ ਨੂੰ ਦੱਸਣਾ ਚਾਹੁੰਦਾ, ਹੁਣ ਜਾਗੋ ਤੇ ਸੱਚ ਦੇ ਨਾਲ ਖੜੀਏ ਤਾਂ ਜੋ ਆਪਾਂ ਵੀਹ ਸੌ ਸਤਾਈ ਵਿੱਚ ਸਰਕਾਰੀ ਖਾਲਸਾ ਬਣਾਈਏ ਤੇ ਇਲਾਕੇ ਨੂੰ ਜਿਹੜਾ ਇਨਸਾਫ ਦਵਾ ਸਕੀਏ।
ਚੀਮਾ ਸਾਹਿਬ, ਜੇ ਆਮ ਆਮ ਜਨਤਾ ਦਾ ਸੁਣਿਆ ਸੀ ਹੁੰਦਾ ਹੈ ਤੇ ਐਡਵੋਕੇਟ ਨੇ ਇਹਨਾਂ ਤੇ ਵੀ ਹਮਲਾ ਹੋ ਰਿਹਾ, ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਕਿਸ ਤਰ੍ਹਾਂ ਦੇਖਦੇ ਹੋ?
ਇਹ ਇਹ ਜੀ ਇਹ ਐਡਵੋਕੇਟ ਦੇ ਨਾਲ ਇੱਕ ਸ਼ਹੀਦ ਦੀ ਧੀ ਵੀ ਆ, ਜਿਹੜੀ ਬੜੀ ਇੱਕ ਕੁਰਬਾਨੀ ਵਾਲਾ ਪਰਿਵਾਰ, ਜਿੱਥੇ ਸਿੱਖ ਕੌਮ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਛਡਾਉਂਦਾ ਰਿਹਾ, ਅੱਜ ਸਾਡੀ ਧੀ ਦੇ ਉੱਤੇ ਹਮਲਾ ਹੋਇਆ ਤੇ ਪੂਰੀ ਸਮੁੱਚੀ ਕੌਮ ਉਹਦੇ ਨਾਲ ਖੜੀ ਹੈ।
ਤੁਸੀਂ ਮਤਲਬ ਕਿ ਆਪਣੀ ਟੀਮ ਦੇ ਨਾਲ ਜਾਂ ਆਪ ਜਥੇਬੰਦੀ ਨਾਲ ਖੜੇ ਹੋਣਾ?
ਬਿਲਕੁਲ, ਇਹਨਾਂ ਦੇ ਨਾਲ ਪਹਿਲੇ ਦਿਨ ਤੋਂ ਖੜੇ ਸੀ, ਹੁਣ ਵੀ ਖੜੇ ਆ ਤੇ ਅੱਗੋਂ ਵੀ ਖੜੇ ਰਹਾਂਗੇ।
ਜੋ ਇਨਸਾਫ ਨਾਲ ਦਵਾ ਕੇ ਦਿਓ।
ਬਿਲਕੁਲ ਜੀ, ਬਾਈ ਖਾਲਸਾ।
ਸਰਪੰਚ ਸਾਹਿਬ, ਅੱਜ ਪੂਰੀ ਜਥੇਬੰਦੀ ਸਰ ਸਿਮਰਨ ਜਿਹੜੀ ਮੈਡਮ ਦੇ ਹੱਕ ਵਿੱਚ ਆਈ, ਜਿਹੜੀ ਟਿੱਪਰ ਐਸੋਸੀਏਸ਼ਨ ਅੱਜ ਦਿਨ ਦੇਖਿਆ ਧੱਕਾ ਵੀ ਕਰ ਰਹੀ ਹੈ, ਗੁੰਡਾਗਰਦੀ ਹੁਣ ਉਤਰ ਆਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ, ਪਿਛਲੇ ਲਗਭਗ ਦੋ ਮਹੀਨੇ ਤੋਂ ਸਾਡਾ ਰੇਤ ਮਾਫੀਆ ਦੇ ਖਿਲਾਫ ਸੰਘਰਸ਼ ਚੱਲ ਰਿਹਾ ਔਰ ਸਭ ਤੋਂ ਪਹਿਲਾਂ ਜਦੋਂ ਸਾਡੀ ਨਵੀਂ ਪੰਚਾਇਤ ਬਣੀ ਆ, ਅਸੀਂ ਪੀ ਡਬਲਿਊ ਡੀ ਤੋਂ ਸਾਡੇ ਜਿਹੜੀ ਸੜਕ ਆ ਇਹਦਾ ਵੇਰਵਾ ਮੰਗਿਆ ਸੀ ਵੀ ਇਹ ਆਪਣੇ ਮਾਈਨਿੰਗ ਵਾਸਤੇ ਅਹ, ਸੜਕ ਕਪੈਸਿਟੀ ਹੈ ਜਾਂ ਨਹੀਂ ਹੈ, ਤੇ ਪੀ ਡਬਲਿਊ ਡੀ ਮਹਿਕਮੇ ਨੇ ਸਾਨੂੰ ਲਿਖ ਕੇ ਦਿੱਤਾ ਸੀ ਜਿਹੜੀ ਇਹ ਸੜਕ ਆ ਇਹਦੀ ਲੰਬਾਈ, ਇਹਦੀ ਚੌੜਾਈ ਜਿਹੜੀ ਆ ਉਹ ਗਿਆਰਾਂ ਫੁੱਟ ਦੇ ਕਰੀਬ ਆ ਔਰ ਚਾਰ ਕਿਲੋਮੀਟਰ ਦਾ ਜੇ ਸੜਕ ਦਾ ਟੋਟਾ ਪਿੰਡ ਗੌਂਸਗੜ੍ਹ ਤੋਂ ਲੈ ਕੇ ਸਸਰਾਲੀ ਕਲੋਨੀ ਤੱਕ, ਇਸ ਦੇ ਉੱਪਰ ਭਾਰੀ ਵਾਹਨ ਜਿਹੜੇ ਆ ਮਾਈਨਿੰਗ ਵਾਲੇ ਨਹੀਂ ਨਹੀਂ ਲੰਘ ਸਕਦੇ, ਇਹ ਸੜਕ ਆਮ ਆਵਾਜਾਈ ਲਈ ਆ। ਉਸੇ ਨੂੰ ਦੇਖ ਕੇ ਹੀ ਅਸੀਂ ਇਹ ਟਿੱਪਰ ਇੱਥੋਂ ਬੰਦ ਕਰਵਾਏ ਸੀਗੇ ਔਰ ਸਾਡੀ ਟੀਮ ਤੇ ਪਿਛਲੇ ਦਿਨੀ ਰੇਤ ਮਾਫੀਏ ਦੇ ਗੁੰਡਿਆਂ ਨੇ ਹਮਲਾ ਵੀ ਕੀਤਾ ਆ ਔਰ ਸੱਟਾਂ ਵੀ ਮਾਰੀਆਂ ਨੇ ਔਰ ਅਸੀਂ ਪ੍ਰਸ਼ਾਸਨ ਤੋਂ ਵੀ ਇਹ ਮੰਗ ਕਰਦੇ ਹਾਂ ਕਿ ਉਹਨਾਂ ਖਿਲਾਫ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ ਔਰ ਸਾਨੂੰ ਇਨਸਾਫ ਦਿਵਾਇਆ ਜਾਵੇ, ਜੋ ਇਹ ਗੁੰਡਾਗਰਦੀ ਦਾ ਨੰਗਾ ਨਾਚ ਆ ਇਹਨੂੰ ਬੰਦ ਕੀਤਾ ਜਾਵੇ।
ਦੇਖਿਆ ਜਥੇਬੰਦੀਆਂ ਵਿੱਚ ਕਾਫੀ ਹੱਕ ਵਿੱਚ ਜਿਹੜੇ ਆਈਆਂ ਨੇ, ਜੇ ਬਾਈ ਚਾਂਸ ਜਿਹੜਾ ਕਾਨੂੰਨੀ ਜਿਹੜੀ ਵਿਵਸਥਾ ਉਹ ਕਹਿੰਦੇ ਪੂਰੀ ਤਰ੍ਹਾਂ ਭੰਗ ਹੋ ਚੁੱਕੀ ਹੈ, ਉਹ ਕਿਸ ਤਰ੍ਹਾਂ ਜਿਹਨੂੰ ਦੇਖਦੇ ਹੋ?
ਹਾਂਜੀ। ਹਾਂਜੀ, ਕਾਨੂੰਨ ਦੇ ਇਸ ਤਰ੍ਹਾਂ ਆ ਨਾ, ਜਿਹੜਾ ਅ, ਰੇਤ ਮਾਫੀਆ ਆਇਆ ਇਹਦੇ ਲਿੰਕ ਉੱਪਰ ਤੱਕ ਭ੍ਰਿਸ਼ਟਾਚਾਰੀ ਤੰਤਰ ਦੇ ਰਾਹੀਂ ਉੱਪਰ ਤੱਕ ਇਹਨਾਂ ਦੇ ਅ, ਜੁੜੇ ਹੋਏ ਆ ਪ੍ਰਸ਼ਾਸਨ ਦੇ ਨਾਲ, ਤੇ ਇਹ ਆਮ ਲੋਕਾਂ ਦੀ ਆਵਾਜ਼ ਨੂੰ ਅੱਗੇ ਪਹਿਲਾਂ ਵੀ ਇਹ ਲੜਾਈ ਝਗੜੇ ਰਾਹੀਂ ਜਾਂ ਪੈਸੇ ਦੇ ਜ਼ੋਰ ਤੇ ਦਬਾਉਂਦੇ ਰਹੇ ਆ, ਪਰ ਹੁਣ ਜਿਹੜਾ ਸਾਡਾ ਸੰਘਰਸ਼ ਆ ਸਿੱਧਮ ਸਿੱਧਾ ਆ ਔਰ ਬਗੈਰ ਕਿਸੇ ਲਾਲਚ ਤੋਂ ਆਮ ਲੋਕਾਂ ਦੇ ਹੱਕਾਂ ਦੀ ਰਾਖੀ ਦੇ ਲਈ ਅਸੀਂ ਇਹ ਸੰਘਰਸ਼ ਕਰ ਰਹੇ ਹਾਂ ਔਰ ਇਸ ਜੇ ਸਾਡਾ ਨਹੀਂ ਇਨਸਾਫ ਹੋਊਗਾ ਤਾਂ ਸੰਘਰਸ਼ ਅਸੀਂ ਵੀ ਅੱਗੇ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ।
ਜੀ। ਠੀਕ ਤਰ੍ਹਾਂ ਦੇਖਦੇ ਹੋ ਮੈਡਮ, ਤੁਹਾਡੇ ਹੱਕ ਵਿੱਚ ਆਈ ਜਥੇਬੰਦੀਆਂ ਕਾਫੀ ਜਿਹੜੀ ਕਹਿ ਰਹੀਆਂ ਤੁਹਾਡੇ ਹੱਕ ਵਿੱਚ ਨਾਲ ਖੜੇ ਨਾਲ ਖੜੇ ਰਵਾਂਗੇ, ਕਿਸ ਤਰ੍ਹਾਂ ਦੀ ਜਿਹੜੀ ਗੁੰਡਾਗਰਦੀ ਕਿਸ ਤਰ੍ਹਾਂ ਕਿਸ ਤਰ੍ਹਾਂ?
ਦੇਖੋ ਦੇਖੋ ਕਿ ਅੱਤ ਦਾ ਕਦੇ ਤਾਂ ਅੰਤ ਹੁੰਦਾ ਹੀ ਆ। ਉਹਨਾਂ ਨੇ ਇਸ ਇਲਾਕੇ 'ਚ ਅੱਤ ਚੱਕੀ ਹੋਈ ਸੀਗੀ ਤੇ ਲੋਕ ਉਹਨਾਂ ਤੋਂ ਦੁਖੀ ਨੇ। ਲੋਕ ਇਸੇ ਕਰਕੇ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਕਿਹਾ ਕਿ ਤੁਹਾਡੇ ਹੱਕ 'ਚ ਖੜੇ ਆ, ਤੇ ਅਸਲ ਦੇ ਵਿੱਚ ਉਹ ਜ਼ੁਲਮ ਦੇ ਅਗੇਂਸਟ ਖੜੇ ਨੇ, ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਜਾਗਦੀ ਜ਼ਮੀਰ ਵਾਲੇ ਲੋਕ ਨਾਲ ਖੜੇ ਨੇ।
ਮੈਡਮ, ਕਿਸ ਤਰ੍ਹਾਂ ਜਿਹੜਾ ਤੁਹਾਡੇ ਟਿੱਪਰ ਐਸੋਸੀਏਸ਼ਨ ਨਾਲ ਗੁੰਡਾਗਰਦਾਂ ਨੇ ਜਿਹੜਾ ਹਮਲਾ ਕੀਤਾ ਮੈਡਮ, ਕਿੰਨੇ ਕੁ ਲੋਕ ਸੀਗੇ ਉਹ?
ਨਹੀਂ, ਮੇਰੇ ਤੇ ਟਿੱਪਰ ਐਸੋਸੀਏਸ਼ਨ ਵਾਲਿਆਂ ਨੇ ਅਟੈਕ ਨਹੀਂ ਕੀਤੀ ਹੈਗੀ। ਮੇਰੇ ਤੇ ਜਿਹੜੇ ਇੱਥੇ ਗੈਰ ਕਾਨੂੰਨੀ ਮਾਈਨਿੰਗ ਕਰਦੇ ਆ, ਗੈਰ ਕਾਨੂੰਨੀ ਤਰੀਕੇ ਨਾਲ ਮਾਈਨਿੰਗ ਕਰਦੇ ਆ, ਉਹਨਾਂ 'ਚ ਕੁਝ ਟਿੱਪਰਾਂ ਵਾਲੇ ਨੇ ਤੇ ਉਹਨਾਂ ਨੇ ਅਟੈਕ ਕੀਤਾ ਸੀਗਾ।
ਜੀ
ਤੇ ਕੁਝ ਆਪਣੇ ਜਿਹੜਾ ਜਿਹਨੇ ਮੇਰੇ ਕਿਰਪਾਨ ਮਾਰੀ ਸੀ ਉਹਦੀਆਂ ਆਪਣੀਆਂ ਪੋਕਲੈਨ ਮਸ਼ੀਨਾਂ ਨੇ, ਕਿਉਂਕਿ ਪੋਕਲੈਨ ਮਸ਼ੀਨਾਂ ਇੱਥੇ ਚੱਲਣੀਆਂ ਮਨਾਹੀ ਆ ਦਰਿਆ ਦੇ ਵਿੱਚ।
ਜੀ। ਕੀ ਨੇ ਮੈਂ ਉਹਨਾਂ ਦਾ ਪਤਾ ਜੀ ਮੈਨੂੰ।
ਸੁਖਦੇਵ ਸਿੰਘ ਬਿੱਲਾ।
ਅੱਛਾ ਜੀ, ਉਹਨਾਂ ਦੀ ਹੈ ਜੀ।
ਸੁਖਦੇਵ ਸਿੰਘ ਬਿੱਲਾ ਦੀਆਂ ਪੋਕਲੈਨ ਮਸ਼ੀਨਾਂ ਚੱਲਦੀਆਂ ਨੇ, ਇਸੇ ਕਰਕੇ ਉਹਨੂੰ ਤਕਲੀਫ ਆ, ਤੇ ਗੁਰਮੁਖ ਉਹਨਾਂ ਦੇ ਆਪਣੇ ਟਿੱਪਰ ਚੱਲਦੇ ਨੇ, ਤੇ ਇਹ ਇਹ ਦੋਨੋਂ ਜਾਣੇ ਖਾਸ ਕਰਕੇ ਮੇਨ ਦੋਸ਼ੀ ਨੇ। ਪਰਮਜੀਤ ਪੰਮਾ ਆ ਉਹਦੇ ਵਿੱਚ, ਗਗਨ ਪੰਨੂ ਆ, ਇਹਨਾਂ ਦੇ ਆਪਣੇ ਆ ਸਾਰੇ ਜਾਣੇ, ਕੁਝ ਲੇਡੀਜ਼ ਵੀ ਨੇ ਉਹਦੇ ਵਿੱਚ।
ਤੇ ਮੈਡਮ, ਜੇ ਦੇਖਿਆ ਜਾਏ ਸਰਕਾਰ ਇੰਨੀ ਗੁੰਡਾਗਰਦੀ ਕਰ ਰਹੇ ਨੇ, ਸਰਕਾਰ ਕੋਈ ਐਕਸ਼ਨ ਨਹੀਂ ਲੈ ਰਹੀ?
ਦੇਖੋ, ਅਸੀਂ ਸਰਕਾਰ ਦੇ ਵੱਡੇ ਵੱਡੇ ਮੰਤਰੀਆਂ ਤੱਕ ਨੂੰ ਮਿਲ ਚੁੱਕੇ ਆ ਆ ਮੀਨਵਾਈਲ ਦਸ ਦਿਨਾਂ ਦੇ ਵਿੱਚ ਕਿਸੇ ਨੇ ਸਾਡੀ ਕੋਈ, ਇਹ ਬਿਲਕੁਲ ਇਹਨਾਂ ਦਾ ਮੰਤਰੀ ਇਨਵੋਲਵ, ਇਹਨਾਂ ਦਾ ਪੂਰਾ ਸਾਥ ਦੇ ਰਿਹਾ।
ਜੀ। ਇਹਦੇ ਵਿੱਚ ਮੰਤਰੀ ਵੀ ਇਨਵੋਲਵ ਹੈ?
ਜੇ ਸਾਥ ਨਾ ਦੇ ਰਿਹਾ ਹੁੰਦਾ ਤਾਂ ਹੁਣ ਤੱਕ ਜਿਹੜੀਆਂ ਧਾਰਾਵਾਂ ਉਹਨਾਂ ਤੇ ਲੱਗਣੀਆਂ ਨੇ, ਕਿਉਂ ਨਹੀਂ ਲੱਗੀਆਂ?
ਜੀ। ਮੈਡਮ, ਜੇ ਇਹ ਤੁਹਾਡੇ ਨਾਲ ਇਹ ਹਾਲਤ, ਤੁਸੀਂ ਐਡਵੋਕੇਟ ਹੋ, ਆਮ ਬੰਦਾ ਉਹ ਤਾਂ ਫਿਰ ਮੇਰੇ ਹਿਸਾਬ ਨਾਲ।
ਬਿਲਕੁਲ ਬਿਲਕੁਲ ਆਮ ਬੰਦਾ, ਇੱਥੇ ਇੱਕ ਬਾਈ ਹੈਗੇ ਆ ਸੁੱਖਾ ਜੀ, ਤੁਸੀਂ ਉਹਨਾਂ ਨੂੰ ਮਿਲਿਓ, ਉਹਨਾਂ ਨੂੰ ਅੰਦਰ ਵੜ ਕੇ ਕੁੱਟਿਆ ਗਿਆ ਸੀਗਾ।
ਜੀ। ਜੀ।
ਉਹਨਾਂ ਦੇ ਮੇਰੇ ਨਾਲੋਂ ਵੀ ਜ਼ਿਆਦਾ ਸੱਟਾਂ ਲੱਗੀਆਂ ਸੀ, ਜਾਨਲੇਵਾ ਹਮਲਾ ਸੀਗਾ ਕੀਤਾ ਹੋਇਆ ਉਹਨਾਂ ਤੇ, ਪਰ ਉਹਨਾਂ ਦੀ ਅੱਜ ਤੱਕ ਹਾਈ ਕੋਰਟ ਦੇ ਆਰਡਰ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਹੋਈ।
ਜੀ।
ਸਾਡੀ ਇਸ ਲਈ ਹੋ ਗਈ ਕਿਉਂਕਿ ਮੇਰੇ ਨਾਲ ਮੇਰੇ ਵਕੀਲ ਖੜੇ ਨੇ, ਗਵਰਨਰ ਕੋਲ ਅਸੀਂ ਪਹੁੰਚ ਗਏ ਸੀਗੇ, ਮਾਨਯੋਗ ਗਵਰਨਰ ਸਾਹਿਬ ਦੀ ਇੰਟਰਫੇਰੈਂਸ ਸੀ, ਤਾਂ ਕਰਕੇ ਇੱਕ ਪਰਚਾ ਦਰਜ ਹੋ ਗਿਆ।
ਜੀ। ਜੀ। ਮੈਡਮ, ਕੀ ਕੀ ਮੈਸੇਜ, ਕੀ ਸੰਦੇਸ਼ ਦੋਗੇ ਆਉਣ ਵਾਲੇ ਟਾਈਮ ਦੇ ਵਿੱਚ?
ਜੋ
ਤੁਹਾਡੀ ਜੇ ਬਾਈ ਚਾਂਸ ਨਹੀਂ ਸੁਣਵਾਈ ਹੁੰਦੀ ਤਾਂ ਜਿਹੜਾ ਸੰਘਰਸ਼ ਹੋਰ ਤਿੱਖਾ ਹੋਊਗਾ ਇਸ ਤੋਂ?
ਬਿਲਕੁਲ ਤਿੱਖਾ ਹੋਊਗਾ। ਮੈਂ ਤਾਂ ਇਹ ਕਹਿ ਰਹੀ ਹਾਂ ਕਿ ਅੱਜ ਬਾਂਹ ਕੱਟੀ ਹੈ, ਮੇਰੀ ਗਰਦਨ ਵੀ ਕੱਟ ਜੂਗੀ, ਤੇ ਇਸ ਸੰਘਰਸ਼ ਦੇ ਵਿੱਚ ਲੋਕਾਂ ਦੇ ਨਾਲ ਖੜੀ ਸੀ, ਖੜੀ ਰਹੂੰਗੀ।
ਕਤਲ ਵੀ ਆ ਜਿਹਦੇ ਵਿੱਚ ਛੱਬੀ ਆ, ਦੇਖੋ ਛੱਬੀ ਨਹੀਂ ਲੱਗੀ ਹਲੇ ਤੱਕ। ਮੇਰੇ ਸਤਾਰਾਂ ਟਾਂਕੇ ਲੱਗੇ ਨੇ, ਕੱਟ ਹੱਡੀ ਤੱਕ ਪਹੁੰਚਿਆ ਆ। ਹਜੇ ਹਜੇ ਤੱਕ ਮੇਰੇ ਟਾਂਕੇ ਨਹੀਂ ਖੁੱਲੇ, ਪਸ ਵੀ ਪੈਣ ਲੱਗੀ ਹੈ, ਮੈਨੂੰ ਲੱਗਦਾ ਪੰਜ ਛੇ ਦਿਨ ਹੋਰ ਲੱਗ ਜਾਣਗੇ। ਤੇ ਕਾਨੂੰਨ ਕਹਿੰਦਾ ਜੇ ਪੰਦਰਾਂ ਦਿਨਾਂ ਤੋਂ ਵੱਧ ਤੁਸੀਂ ਆਪਣੀ ਆਮ ਜ਼ਿੰਦਗੀ ਜੀਣ ਤੋਂ ਸਮਰੱਥ ਅਸਮਰੱਥ ਹੋ ਜਾਂਦੇ ਹੋ ਕਿਸੇ ਇਹੋ ਜਿਹੀ ਸੱਟ ਦੇ ਕਰਕੇ, ਤਾਂ ਉੱਥੇ ਛੱਬੀ ਲੱਗਦੀ ਆ। ਜੇ ਬੋਨ ਦੇ ਵਿੱਚ ਨਾਲ ਫ੍ਰੈਕਚਰ ਆ ਜਾਵੇ ਤਾਂ ਛੱਬੀ ਲੱਗਦੀ ਆ। ਕਾਨੂੰਨ ਸਾਹਿਬ ਬੋਲ ਰਿਹਾ ਆ, ਪਰ ਸਾਡੇ ਅਜੇ ਛੱਬੀ ਨਹੀਂ ਲੱਗੀ। ਛੱਬੀ ਅੱਜ ਕੱਲ ਇੱਕ ਸੌ ਅਠਾਰਾਂ ਬੀ ਬੀ ਐਨ ਐਸ ਆ। ਖੈਰ ਛੱਬੀ ਉਹ ਠੀਕ ਆ, ਕਿਉਂਕਿ ਜਿਹਦੇ ਨਾਲ ਲੋਕ ਜਾਣਦੇ ਆ ਉਹ ਹੀ ਠੀਕ ਆ। ਹਜੇ ਸਾਡੇ ਵਾਲੇ ਕੇਸ 'ਚ ਛੱਬੀ ਨਹੀਂ ਲੱਗੀ ਹੈਗੀ, ਤੇ ਇਸ ਲਈ ਅਸੀਂ ਕਿਹਾ ਕਿ ਕਾਨੂੰਨੀ ਕਾਰਵਾਈ।